ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਹ ਮਾਤਾ ਵੀ ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਅੱਜ ਮਾਤਾ ਨੇ ਭਾਈ ਪਿਸਤਾ ਰੰਗ ਦਾ ਸੂਟ ਪਾਇਆ ਹੋਇਆ, ਲਾਲ ਰੰਗ ਦੀ ਬਿੰਦੀ, ਸੂਹੀਆਂ ਚੂੜੀਆਂ, ਸੂਹੇ ਰੰਗ ਦੇ ਬੁੱਲ੍ਹ ਕੀਤੇ ਹੋਏ ਨੇ। ਮਤਲਬ ਕਹਿਣ ਦਾ ਭਾਵ ਆ ਵੀ ਮਾਤਾ ਐ ਜੱਚ ਧੱਚ ਕੇ ਜਿਹੜਾ ਕਿ ਆਪਦੀ ਗੱਦੀ ਤੇ ਬੈਠੀ ਆ। ਤਾਂ ਫਿਰ ਗੱਦੀ ਤੇ ਜਦੋਂ ਕੋਈ ਇੰਨੀ ਸੋਹਣੀ ਬਣ ਕੇ ਬੈਠ ਜਾਵੇ, ਚੰਗੇ ਚੰਗੇ ਸਿਰ ਘੁਮਾਉਣ ਲੱਗ ਜਾਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਫਿਰ ਇਹਦੇ ਸਾਹਮਣੇ ਬੈਠਾ ਇੱਕ ਮੁੰਡਾ ਕਿਵੇਂ ਮਾਤਾ ਨੂੰ ਦੇਖ ਕੇ ਸਿਰ ਘੁਮਾਉਂਦਾ ਹੋਇਆ ਨਜ਼ਰ ਆਉਂਦਾ। ਇੱਕ ਬੇਬੇ, ਉਮਰ ਵੀ ਬੇਬੇ ਦੀ ਹੋਣੀ ਮੈਨੂੰ ਲੱਗਦਾ ਜੇ ਜ਼ਿਆਦਾ ਨਹੀਂ ਕਹਿ ਸਕਦੇ, ਪੈਂਹਠ ਸੱਤਰ ਸਾਲ ਤਾਂ ਲੱਗਦੀ ਉਹ ਆ। ਤਾਂ ਉਹ ਵੀ ਦੇਖੋ ਵਾਲ ਖੋਲ੍ਹ ਕੇ ਬੇਬੇ ਤੋਂ ਹਿੱਲਿਆ ਨਹੀਂ ਜਾ ਰਿਹਾ, ਪਰ ਕੋਸ਼ਿਸ਼ ਪੂਰੀ ਕਰ ਰਹੀ ਆ ਆਪਦਾ ਸਿਰ ਘੁਮਾਉਣ ਦੇ, ਚਾਹੇ ਜਾਂਦੀ ਦਾ ਦਮ ਚੜ੍ਹ ਜੇ ਕੋਈ ਚੱਕਰ ਨਹੀਂ, ਪਰ ਇੱਥੇ ਮਾਤਾ ਦੇ ਦਰਬਾਰ ਦੇ ਵਿੱਚ ਉਹਨੇ ਆ ਕੇ ਪੂਰੀ ਫੁੱਲ ਜਿਹੜੀ ਕਿ ਆਪਦੀ ਐਨਰਜੀ ਦਿਖਾ ਰਹੀ ਹੈ। ਘਰੇ ਜਾ ਕੇ ਚਾਹੇ ਇਹਦੀ ਗਰਦਨ ਦੁਖਣ ਲੱਗ ਜਾਏ ਤੇ ਹੱਡ ਗੋਡੇ ਦੁਖਣ ਲੱਗ ਜਾਣ, ਕੋਈ ਚੱਕਰ ਨਹੀਂ। ਦੇਖੋ ਕਿਵੇਂ ਪਖੰਡਵਾਦ ਵੱਧਦਾ ਜਾ ਰਿਹਾ। ਤੁਸੀਂ ਅੱਗੇ ਦੇਖੋ, ਦੇਖਦੇ ਦੇਖਦੇ ਇਹ ਜਨਾਨੀ ਦੇ ਨਾਲ ਇੱਕ ਹੋਰ ਜਨਾਨੀ ਆ ਕੇ ਬੈਠ ਜਾਂਦੀ ਹੈ, ਉਹ ਵੀ ਸਿਰ ਘੁਮਾਉਣ ਲੱਗ ਜਾਂਦੀ ਹੈ। ਤੇ ਮਾਤਾ ਬੜੇ ਧਿਆਨ ਨਾਲ ਦੇਖ ਰਹੀ ਹੈ। ਦੇਖਣ ਦੇ ਅੰਦਾਜ਼ ਤੋਂ ਇਹ ਲੱਗਦਾ ਜਿਵੇਂ ਇਹਨਾਂ ਨੂੰ ਸਿਖਾਇਆ ਹੋਇਆ ਹੋਵੇ ਵੀ ਇਹ ਦੇਖ ਰਹੀ ਆ ਕਿਹੜਾ ਜ਼ਿਆਦਾ ਵਧੀਆ ਸਿਰ ਘੁਮਾ ਰਿਹਾ ਤੇ ਕਿਹੜਾ ਆਪਦੀ ਕਲਾ ਵੱਧ ਦਿਖਾ ਰਿਹਾ, ਕਿ ਵਾਕਈ ਉਹਦੇ ਵਿੱਚ ਕੁਛ ਆ ਗਿਆ। ਤਾਂ ਇਹ ਚੀਜ਼ਾਂ ਸ਼ਾਇਦ ਨੋਟ ਕੀਤੀਆਂ ਜਾਂਦੀਆਂ ਹੋਣ ਜਿਹੜੇ ਤਰੀਕੇ ਨਾਲ ਦੇਖਿਆ ਜਾ ਰਿਹਾ, ਕਿਉਂਕਿ ਹੁਣ ਤੱਕ ਜਿਹੜੀਆਂ ਪਖੰਡ ਦੀਆਂ ਵੀਡੀਓਜ਼ ਆਉਂਦੀਆਂ ਨੇ ਤਾਂ ਫਿਰ ਉਹਨਾਂ ਬਾਰੇ ਇਹੀ ਸੁਣਨ ਨੂੰ ਮਿਲਿਆ ਵੀ ਜਿਹੜੇ ਸਟੇਜਾਂ ਦੇ ਉੱਤੇ ਐਵੇਂ ਗਿਰ ਜਾਂਦੇ ਨੇ ਜਾਂ ਕੋਈ ਆਪਦੇ ਆਪ ਨੂੰ ਐਂ ਕਹਾਉਂਦਾ ਆ, ਤਾਂ ਉਹ ਜਿਹੜੀ ਕਿ ਦਿਖਾਇਆ ਜਾਂਦਾ ਲੋਕਾਂ ਨੂੰ, ਇਹ ਚੀਜ਼ ਦਿਖਾਈ ਜਾਂਦੀ ਹੈ ਕਿ ਸਾਡੇ ਦਰਬਾਰ ਦੇ ਵਿੱਚ ਆ ਕੇ ਲੋਕ ਕਿਵੇਂ ਹਿਲਦੇ ਨੇ। ਇਹਨਾਂ ਦੇ ਵਿੱਚ ਓਪਰੀਆਂ ਸ਼ੈ ਹੁੰਦੀਆਂ ਨੇ, ਉਹਨਾਂ ਨੂੰ ਕੱਢਿਆ ਜਾਂਦਾ। ਜਿਹੜੇ ਭੂਤ ਪ੍ਰੇਤ ਨੇ ਉਹੀ ਬੰਦੇ ਦਾ ਸਿਰ ਘੁਮਾਉਣ ਲੱਗ ਜਾਂਦੇ ਨੇ, ਅਜਿਹੀਆਂ ਹਰਕਤਾਂ ਕਰਨ ਲੱਗ ਜਾਂਦੇ ਨੇ। ਫਿਰ ਮਾਤਾ ਦੇ ਇੱਕ ਹੱਥ ਲਾਉਣ ਨਾਲ ਜਾਂ ਫੂਕ ਮਾਰਨ ਦੇ ਨਾਲ ਇਹਨਾਂ ਦੇ ਵਿੱਚ ਜਿਹੜੀ ਓਪਰੀ ਚੀਜ਼ ਜਾਂ ਮਤਲਬ ਭੂਤ ਪ੍ਰੇਤ ਨੇ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਰਫੂ ਚੱਕਰ ਹੋ ਜਾਂਦੇ ਨੇ। ਸਮਝ ਨਹੀਂ ਆਉਂਦੀ ਕਿ ਅਜਿਹਾ ਕਿਹੜਾ ਮੰਤਰ ਹੈ ਕਿ ਭੂਤ ਤੁਹਾਨੂੰ ਕੁਛ ਨਹੀਂ ਕਹਿੰਦੇ, ਵੀ ਤੁਹਾਡੇ ਸਾਹਮਣੇ ਭੂਤ ਜਿਹੜੇ ਕਿ ਭੱਜ ਜਾਂਦੇ ਨੇ। ਤਾਂ ਫਿਰ ਇਹਦਾ ਮਤਲਬ ਇਹ ਹੋ ਗਿਆ ਵੀ ਤੁਸੀਂ ਤਾਂ ਫਿਰ ਦੇਵੀ ਦੇਵਤਿਆਂ ਤੋਂ ਵੀ ਉੱਪਰ ਹੋ ਗਏ, ਵੀ ਉਹਨਾਂ ਤੋਂ ਵੱਧ ਸ਼ਕਤੀਆਂ ਤੁਹਾਨੂੰ ਪ੍ਰਾਪਤ ਹੋ ਗਈਆਂ, ਵੀ ਤੁਹਾਨੂੰ ਦੇਖ ਕੇ ਭੂਤ ਜਿਹੜੇ ਨਿਕਲ ਜਾਂਦੇ ਨੇ ਜਾਂ ਤੁਹਾਡੀ ਚੌਂਕੀਆਂ ਭਰਨ ਦੇ ਨਾਲ ਜਿਹੜੇ ਕਿ ਅਜਿਹੇ ਇਲਾਜ ਹੋ ਜਾਂਦੇ ਨੇ। ਤਾਂ ਇਸ ਸਭ ਮੂਰਖ ਬਣਾਇਆ ਜਾ ਰਿਹਾ। ਤੁਸੀਂ ਦੇਖ ਲਓ ਨੌਜਵਾਨ ਮੁੰਡੇ ਵੀ ਕਿਹੜੇ ਰਾਹਾਂ ਦੇ ਉੱਤੇ ਪੈ ਗਏ ਨੇ, ਉਹ ਵੀ ਜਿਹੜਾ ਕਿ ਇੱਥੇ ਸਿਰ ਘੁਮਾਉਂਦੇ ਨਜ਼ਰ ਆ ਰਹੇ, ਡੇਰਿਆਂ ਦੇ ਵਿੱਚ ਜਾਂਦੇ ਨੇ। ਡੇਰਾ ਵਿਵਾਦ ਇਸ ਕਦਰ ਵੱਧ ਚੁੱਕਿਆ ਹੈ ਕਿ ਜਿਸ ਦੀਆਂ ਤਸਵੀਰਾਂ ਦੇਖ ਕੇ ਹੈਰਾਨ ਹੋ ਜਾਂਦੇ ਨੇ ਕਿ ਅੱਜ ਕੱਲ੍ਹ ਦੇ ਲੋਕ ਜਾ ਕਿੱਧਰ ਨੂੰ ਰਹੇ ਨੇ। ਬੇਸ਼ੱਕ ਪੜ੍ਹੇ ਲਿਖੇ ਲੋਕ ਨੇ, ਪਰ ਅੱਜ ਕੱਲ੍ਹ ਪੜ੍ਹੇ ਲਿਖਿਆਂ ਦਾ ਵੀ ਉਹੀ ਹਾਲ ਹੈ, ਕਿਸੇ ਨੂੰ ਸਮਝਾਉਣ ਦਾ ਕੋਈ ਫਾਇਦਾ ਹੀ ਨਹੀਂ ਲੱਗ ਰਿਹਾ। ਜਿੰਨੀਆਂ ਵੀਡੀਓਜ਼ ਆ ਚੁੱਕੇ ਨੇ, ਲੋਕ ਵੈਸੇ ਹੀ ਦੇਖ ਕੇ ਸਮਝ ਜੂਗਾ ਵੀ ਹਾਂ ਵਾਕਈ ਜਿਹੜਾ ਪਖੰਡਵਾਦ ਵੱਧਦਾ ਜਾ ਰਿਹਾ। ਪਰ ਦੇਖਿਆ ਜਾ ਰਿਹਾ ਕਿ ਲਗਾਤਾਰ ਜਿਹੜੇ ਲੋਕ ਨੇ ਪਖੰਡਵਾਦ ਦੇ ਵਿੱਚ ਹੋਰ ਫਸਦੇ ਜਾ ਰਹੇ ਨੇ। ਚੱਪੇ ਚੱਪੇ ਤੇ ਬਾਬੇ ਬੈਠੇ ਨੇ, ਨਵੇਂ ਡੇਰੇ ਖੋਲ੍ਹ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਤਾਂ ਤੁਸੀਂ ਅਜਿਹੀਆਂ ਵੀਡੀਓਜ਼ ਦੇਖਦੇ ਹੋ ਤਾਂ ਇਹਨਾਂ ਵੀਡੀਓਜ਼ ਬਾਰੇ ਆਪਣੀ ਰਾਏ ਕੀ ਹੈ, ਜ਼ਰੂਰ ਸਾਂਝੀ ਕਰਿਆ ਕਰੋ। Bureau report, Chankata news.